ਚੰਦ ਸਕਿੰਟ।
ਐਮਐਲਏ ਦੇ ਸਾਹਮਣੇ ਗੱਲ ਕਹੀ ਹੈ ਵੀ ਇਹਦੇ ਤੇ ਕਾਰਵਾਈ ਬਣਦੀ ਆ, ਔਰ ਇਹ ਅਖਬਾਰ 'ਚ ਵੀ ਲੱਗੀ ਆ। ਇਹ ਕਿਹੜੀ ਤਰੀਕ ਦੀ ਸੀਗੀ? ਉਨੱਤੀ ਸਤੰਬਰ ਦੇ ਅਖਬਾਰ ਦੇ ਵਿੱਚ ਵੱਡੀ ਖਬਰ ਲੱਗੀ ਹੈ ਇਹ ਵੀ ਇਹਨਾਂ ਦੇ ਉੱਤੇ ਕਾਰਵਾਈ ਕਰਾਂਗੇ ਅਸੀਂ। ਅੱਜ ਤੱਕ ਕਾਰਵਾਈ ਨਹੀਂ ਹੋਈ ਹੈ।
ਇਹ ਸਾਡੇ ਤਿੰਨ ਤਾਂ ਡੀਸੀ ਸਾਹਿਬ ਚੇਂਜ ਹੋ ਗਏ ਜੀ ਤੇ ਤਿੰਨ ਹੋ ਗਏ ਐਸਡੀਐਮ ਚੇਂਜ ਹੋ ਗਏ ਜੀ। ਉਹ ਜਿਹੜਾ ਨਵਾਂ ਅਫਸਰ ਆਉਂਦਾ, ਉਹ ਕਹਿੰਦੇ ਕਰਦੇ ਆ ਜੀ। ਐਕਟੀ ਵੀ ਡੀ ਸਾਹਿਬ ਨੂੰ ਮਿਲੇ ਸੀ, ਉਹ ਕਹਿੰਦੇ ਅਸੀਂ ਇਹਨਾਂ ਨੇ ਰਿਪੋਰਟ ਵੀ ਲਿਖ ਕੇ ਦਿੱਤੀ, ਡੀ ਸਾਹਿਬ ਨੇ ਕਾਰਵਾਈ ਕੀਤੀ ਜਾਊਗੀ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਜੀ।
ਕਿਤਾਬ ਚਾਲੀ ਪੰਤਾਲੀ ਰੁਪਏ ਕਾਸਟ ਕਰਦੀ ਹੈ, ਜਿਹਦੇ ਵਿੱਚ ਉਹਦਾ ਰੇਟ ਉਹਨਾਂ ਨੇ ਢਾਈ ਸੌ ਰੁਪਏ ਰੱਖਿਆ ਹੋਇਆ। ਉਹਦੇ 'ਚ ਦੇਖ ਲਓ ਵੀ ਹੁਣ ਇੱਕ ਬੰਦਾ ਇੱਕ ਕਿਤਾਬ ਦੇ ਵਿੱਚੋਂ ਇਹ ਕਿੰਨਾ ਪ੍ਰੋਫਿਟ ਕਮਾ ਰਿਹਾ। ਉਹ ਕਰੋੜਾਂ ਰੁਪਈਆ ਦਾ ਅ- ਜਿਹੜਾ ਹੈਗਾ ਉਹ ਕਰ ਰਿਹਾ, ਬਿਜ਼ਨਸ ਕਰ ਰਿਹਾ ਹੈਗਾ। ਅਸੀਂ ਭੁੱਖੇ ਮਰੀ ਜਾਂਦੇ ਹਾਂ, ਅਸੀਂ ਬੈਠੇ ਹਾਂ, ਅਸੀਂ ਝਾਕੀ ਜਾਂਦੇ ਹਾਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਵਿੱਚ ਅੱਜ ਕੱਲ੍ਹ ਕਿਤਾਬ ਮਾਫੀਏ ਦਾ ਬੋਲਬਾਲਾ ਹੈ ਤੇ ਇਹ ਸਕੂਲ ਪ੍ਰਬੰਧਕਾਂ ਨਾਲ ਕਥਿਤ ਤੌਰ ਤੇ ਮਿਲ ਕੇ ਮਾਪਿਆਂ ਤੇ ਵਿਦਿਆਰਥੀਆਂ ਦੀ ਖੂਬ ਛਿੱਲ ਲਾਹ ਰਿਹਾ ਹੈ, ਪਰ ਮਜ਼ਾਲ ਹੈ ਕਿਸੇ ਦੀ, ਅਫਸਰ ਜਾਂ ਸੱਤਾਧਾਰੀ ਦੀ ਕਿ ਉਹ ਇਹਨਾਂ ਨੂੰ ਰੋਕ ਸਕੇ। ਹਾਲਾਂਕਿ ਪਿਛਲੇ ਚਾਰ ਸਾਲਾਂ ਵਿੱਚ ਤਿੰਨ ਵਾਰ ਇਨਕੁਆਰੀਆਂ ਹੋ ਚੁੱਕੀਆਂ। ਸਕੂਲ ਪ੍ਰਬੰਧਕਾਂ ਤੇ ਕਿਤਾਬ ਵਿਕਰੇਤਾ ਬਾਰੇ ਸਾਫ਼-ਸਾਫ਼ ਲਿਖਿਆ ਜਾ ਚੁੱਕਿਆ ਹੈ ਕਿ ਇਹ ਕਾਰਵਾਈ ਹੋਣ ਯੋਗ ਜੁਰਮ ਆ, ਪਰ ਕਾਰਵਾਈ ਕਰੂ ਕੌਣ? ਇਸ ਬਾਰੇ ਸ਼ਿਕਾਇਤਾਂ ਕਰਨ ਵਾਲੇ ਪਿਛਲੇ ਕਈ ਮਹੀਨਿਆਂ ਤੋਂ ਇੰਤਜ਼ਾਰ ਕਰ ਰਹੇ ਹਨ। ਹੁਣ ਵੀ ਜਾਂਚ ਪੂਰੀ ਹੋਈ ਨੂੰ ਅੱਠ ਮਹੀਨੇ ਬੀਤ ਚੁੱਕੇ ਆ ਤੇ ਫਾਈਲ ਵੱਡੇ ਅਫਸਰਾਂ ਕੋਲ ਪਈ ਹੈ। ਐਮਐਲਏ ਤੱਕ ਇਹਨਾਂ ਅਫਸਰਾਂ ਨੂੰ ਜਾ ਕੇ ਕਾਰਵਾਈ ਕਰਨ ਲਈ ਕਹਿ ਚੁੱਕਿਆ, ਪਰ ਫਾਈਲ ਉੱਥੇ ਦੀ ਉੱਥੇ ਹੀ ਪਈ ਹੈ। ਕਿਤਾਬ ਵਿਕਰੇਤਾ ਸ਼ਿਕਾਇਤਕਰਤਾਵਾਂ ਅਨੁਸਾਰ ਹੁੰਦਾ ਕੀ ਹੈ ਕਿ ਕਿਤਾਬਾਂ ਦਾ ਸੈੱਟ ਤਿਆਰ ਕੀਤਾ ਜਾਂਦਾ ਤੇ ਇੱਕ ਕਿਤਾਬ ਇੱਕ ਖਾਸ ਪਬਲਿਸ਼ਰ ਦੀ ਇਸ ਸੈੱਟ ਵਿੱਚ ਪਾਈ ਜਾਂਦੀ ਹੈ, ਜੋ ਕਿਸੇ ਹੋਰ ਵਿਅਕਤੀ ਕੋਲੋਂ, ਕਿਸੇ ਹੋਰ ਕਿਤਾਬਾਂ ਵਾਲੇ ਕੋਲੋਂ ਜਾਂ ਕਿਸੇ ਹੋਰ ਪਬਲਿਸ਼ਰ ਕੋਲੋਂ ਨਹੀਂ ਮਿਲਦੀ, ਤੇ ਇਹ ਖਾਸ ਕਿਤਾਬ ਵਾਲੇ ਸਿਰਫ ਇੱਕ ਕਿਤਾਬ ਕਿਸੇ ਵਿਦਿਆਰਥੀ ਨੂੰ ਦਿੰਦੇ ਨਹੀਂ ਤੇ ਪੂਰੇ ਦਾ ਪੂਰਾ ਸੈੱਟ ਖਰੀਦਣ ਲਈ ਕਿਹਾ ਜਾਂਦਾ ਹੈ। ਯਾਨੀ ਸਿੱਧਾ ਸਿੱਧਾ ਮਾਪਿਆਂ ਨੂੰ ਸਿਰਫ ਇੱਕੋ ਕਿਤਾਬ ਬਦਲੇ ਪੂਰੇ ਦਾ ਪੂਰਾ ਸੈੱਟ ਇੱਕੋ ਕਿਤਾਬ ਵਿਕਰੇਤਾ ਤੋਂ ਖਰੀਦਣ ਦੇ ਲਈ ਮਜਬੂਰ ਕੀਤਾ ਜਾਂਦਾ ਜਾਂ ਉਹ ਮਜਬੂਰ ਹੋ ਜਾਂਦੇ ਆ, ਤੇ ਇਸ ਤਰ੍ਹਾਂ ਹਰ ਸਾਲ ਕਰੋੜਾਂ ਰੁਪਏ ਦੀਆਂ ਕਿਤਾਬਾਂ ਇੱਕੋ ਵਿਕਰੇਤਾ ਦੀਆਂ ਵਿਕਦੀਆਂ ਹਨ, ਬਾਕੀ ਸਾਰੇ ਇੱਕ ਦੂਜੇ ਦੇ ਮੂੰਹ ਵੱਲ ਦੇਖਦੇ ਰਹਿ ਜਾਂਦੇ ਨੇ। ਇਹਨਾਂ ਜਾਂਚਾਂ ਦੇ ਰੌਲੇ ਗੋਲੇ ਵਿੱਚ ਚਾਰ ਸਾਲਾਂ ਦੌਰਾਨ ਤਿੰਨ ਡੀਸੀ ਤੇ ਤਿੰਨ ਐਸਡੀਐਮ ਬਦਲ ਚੁੱਕੇ ਆ, ਪਰ ਜੇ ਨਹੀਂ ਬਦਲਿਆ ਤਾਂ ਉਹ ਆ Faridkot ਦੇ ਵਿੱਚ ਕਿਤਾਬ ਮਾਫੀਏ ਦਾ ਰਾਜ, ਜਿਹੜਾ ਹਾਲੇ ਤੱਕ ਜਿਉਂ ਦਾ ਤਿਉਂ ਜਾਰੀ ਆ ਤੇ ਆਉਣ ਵਾਲਾ ਸੀਜ਼ਨ ਜਿਹੜਾ ਤਿਆਰ ਬਰ ਤਿਆਰ ਆ, ਉਸ ਤੇ ਵੀ ਪੂਰੀ ਤਰ੍ਹਾਂ ਕਬਜ਼ਾ ਕਰਨ ਲਈ ਤਿਆਰ ਬੈਠਾ ਹੈ।
ਸਾਡਾ ਤਿੰਨ ਸਾਲ ਤੋਂ ਇਹ ਜਿਹੜਾ ਚੱਲ ਰਿਹਾ।
ਅਸੀਂ ਕਹਿੰਦੇ ਹਾਂ ਵੀ ਜਿਹੜੀਆਂ ਕਿਤਾਬਾਂ ਹੈਗੀਆਂ ਸਾਰੇ ਬਾਜ਼ਾਰ 'ਚ ਮਿਲਣੀਆਂ ਚਾਹੀਦੀਆਂ, ਔਰ ਜਿਹੜੇ ਦੂਜੇ ਸਕੂਲ ਆ ਉਹ ਦੇ ਰਹੇ ਸਾਨੂੰ ਲਿਸਟ ਦੇ ਰਹੇ, ਇਹ ਇਕੱਲਾ ਲਿਸਟ ਨਹੀਂ ਦੇ ਰਿਹਾ, ਸਿਰਫ ਇੱਕੋ ਹੀ ਕਿਤਾਬਾਂ ਦੇ ਰਹੇ ਆ। ਉਹਨਾਂ ਨਾਲ ਮਿਲੀ ਭੁਗਤ ਨਾਲ ਇਹ ਜਿਹੜੇ ਲੁੱਟ ਕਰ ਰਹੇ ਆ, ਔਰ ਮਾਪਿਆਂ ਦੀ ਵੀ ਲੁੱਟ ਹੋ ਰਹੀ ਹੈ ਉਹਦੇ ਵਿੱਚ, ਔਰ ਕਿਤਾਬਾਂ ਦੀ ਵੀ ਲੁੱਟ ਹੋ ਰਹੀ ਹੈ। ਇਹਦੇ ਮੁਤਾਬਕ ਅਸੀਂ ਡੀ ਸੀ ਸਾਹਿਬ ਨੂੰ ਮਿਲੇ ਸੀ, ਉਹਨਾਂ ਨੇ ਇਹਦੀ ਇਨਕੁਆਇਰੀ ਮਾਰਕ ਕੀਤੀ ਸੀ ਐਸ ਡੀ ਐਮ ਸਾਹਿਬ ਨੂੰ। ਉਹਨਾਂ ਨੇ ਐਸ ਡੀ ਐਮ ਸਾਹਿਬ ਨੇ ਜਿਹੜੀ ਹੈਗੀ ਰਿਪੋਰਟ ਸਾਰੀ ਬਣਾ ਕੇ ਵੀ ਇਹ ਵਾਕਿਆ ਜਿਹੜੀਆਂ ਕਿਤਾਬਾਂ ਡੁਪਲੀਕੇਟ ਕਿਤਾਬਾਂ ਵੇਚ ਰਿਹਾ ਔਰ ਇਹਨਾਂ ਦੀ ਮਿਲੀ ਭੁਗਤ ਨਾਲ ਵੇਚ ਰਿਹਾ ਹੈਗਾ, ਉਹਦੀ ਰਿਪੋਰਟ ਬਣਾ ਕੇ ਡੀ ਸੀ ਸਾਹਿਬ ਨੂੰ ਦਿੱਤੀ ਸੀ। ਡੀ ਸੀ ਸਾਹਿਬ ਨੇ ਉਹ ਰਿਪੋਰਟ ਰੱਖੀ ਰੱਖੀ ਅਸੀਂ ਫਿਰ ਮਿਲਦੇ ਰਹੇ, ਫਿਰ ਨਾ ਕੋਈ ਕਾਰਵਾਈ ਹੋਈ, ਫਿਰ ਮਿਲਦੇ ਰਹੇ, ਫਿਰ ਨਾ ਕੋਈ ਕਾਰਵਾਈ। ਉਸ ਤੋਂ ਬਾਅਦ ਅਸੀਂ ਮਾਨਯੋਗ ਐਮ ਐਲ ਏ ਸਾਹਿਬ ਨੂੰ ਨਾਲ ਲੈ ਕੇ ਗਏ। ਉਹਨਾਂ ਨੇ ਇਹ ਗੱਲ ਕਹੀ ਵੀ ਜਾਂ ਤਾਂ ਇਹ 'ਤੇ ਕਾਰਵਾਈ ਕਰੋ, ਇਹਨਾਂ 'ਤੇ ਕਾਰਵਾਈ ਕਰੋ, ਜਾਂ ਇਹਨਾਂ ਨੂੰ ਕੋਈ ਇਹਨਾਂ ਨੂੰ ਤਾਂ ਕੋਈ ਇਨਸਾਫ ਦੇਣਾ ਚਾਹੀਦਾ ਦਿਓ। ਜਿਹੜੇ ਮਾਂ ਪਿਓ ਫਿਰਦੇ ਆ ਨਾਲ, ਪੇਰੈਂਟਸ ਫਿਰਦੇ ਆ, ਦੂਜੇ ਹੈਗੇ ਕਿਤਾਬਾਂ ਵਾਲੇ ਫਿਰਦੇ ਹੈਗੇ ਆ, ਇਹ ਇੱਕ ਜਣਾ ਹੀ ਸਾਰੀਆਂ ਡੁਪਲੀਕੇਟ ਕਿਤਾਬਾਂ ਲਿਆ ਲਿਆ ਕੇ ਵੇਚ ਰਿਹਾ ਔਰ ਇੰਨੇ ਪੈਸੇ ਕਮਾਈ ਜਾਂਦਾ। ਅਤੇ ਉਹ ਡੀ ਸੀ ਸਾਹਿਬ ਕਹਿੰਦੇ ਵੀ ਮੈਂ ਇਹਨਾਂ 'ਤੇ ਜਿਹੜੀ ਹੈ ਕਾਰਵਾਈ ਕਰੂੰਗਾ, ਇਹ 'ਤੇ ਕਾਰਵਾਈ ਬਣਦੀ ਹੈ, ਕੇਸ ਰਜਿਸਟਰ ਹੋਣਾ ਚਾਹੀਦਾ ਇੱਥੇ। ਔਰ ਉਸ ਗੱਲ ਨੂੰ ਵੀ ਤਿੰਨ ਮਹੀਨੇ ਹੋ ਗਏ। ਮਾਨਯੋਗ ਸੀ ਐਮ ਸਾਹਿਬ ਨੇ ਸਭ ਤੋਂ ਪਹਿਲਾਂ ਜਿਹੜਾ ਉਹਨਾਂ ਦਾ ਬਿਆਨ ਸੀ ਇਹੀ ਸੀ, ਕਿਤਾਬਾਂ ਬਾਰੇ ਸੀ ਵੀ ਹਰ ਇੱਕ ਜਿਹੜਾ ਹੈਗਾ ਸ਼ਹਿਰ ਦੇ ਵਿੱਚ ਸਾਰੀਆਂ ਦੁਕਾਨਾਂ ਤੋਂ ਕਿਤਾਬਾਂ ਮਿਲਣਗੀਆਂ, ਪਰ ਉਹ ਕਹਿੰਦੇ ਹੁੰਦੇ ਆ ਪੰਚਾਂ ਦਾ ਕਿਹਾ ਸਿਰ ਮੱਥੇ ਪਰਨਾਲਾ ਉੱਥੇ ਦਾ ਉੱਥੇ ਹੀ, ਇੱਕ ਸਕੂਲ ਹੀ ਨਹੀਂ ਠੀਕ ਆ ਰਿਹਾ। ਉਹ ਕਰੋੜਾਂ ਰੁਪਈਆ ਦਾ ਜਿਹੜਾ ਹੈਗਾ ਉਹ ਕਰ ਰਿਹਾ, ਬਿਜ਼ਨਸ ਕਰ ਰਿਹਾ ਹੈਗਾ। ਅਸੀਂ ਭੁੱਖੇ ਮਰੀ ਜਾਂਦੇ ਹਾਂ, ਅਸੀਂ ਬੈਠੇ ਹਾਂ, ਅਸੀਂ ਝਾਕੀ ਜਾਂਦੇ ਹਾਂ। ਸਟੋਰ ਭਰੀ ਬੈਠਾ ਕਿਤਾਬਾਂ ਦੇ, ਪਹਿਲਾਂ ਸਟੋਰ ਭਰ ਕਰ ਲੈਂਦਾ ਕਿਤਾਬਾਂ, ਔਰ ਉਸ ਤੋਂ ਬਾਅਦ ਉਹਨਾਂ ਦੀ ਮਿਲੀ ਭੁਗਤ ਨਾਲ ਉਹ ਆਪਦੀ ਆਪਦੀ ਮਨਮਰਜ਼ੀ ਦੀਆਂ ਕਿਤਾਬਾਂ ਲਵਾਉਂਦਾ। ਜੇ ਅਸੀਂ ਕਿਤਾਬਾਂ ਉੱਤੇ ਮੰਗਦੇ ਸਾਨੂੰ ਦਿੰਦਾ ਨਹੀਂ, ਜੇ ਉਹ ਦਿੰਦਾ, ਜੇ ਇੱਕ ਸਕੂਲ ਵਾਲੇ ਕਹਿੰਦੇ ਉਹ ਇੱਕ ਦੋ ਕਿਤਾਬਾਂ ਜਿਹੜੀਆਂ ਆਪਦੀਆਂ ਲਈਆਂ ਹੁੰਦੀਆਂ ਉਹ ਵਿੱਚ ਸੈੱਟ ਦੇ ਵਿੱਚ ਨਹੀਂ ਪਾਉਂਦਾ। ਬੱਚੇ ਸੈੱਟ ਮੰਗਦੇ ਸਾਡੇ ਤੋਂ, ਅਸੀਂ ਇੱਕ ਕਿਤਾਬ ਜਿਹੜੀ ਜਾਂ ਦੋ ਸ਼ਾਰਟ ਹੁੰਦੀਆਂ ਉਹਦੇ ਕੋਲ ਹੁੰਦੀਆਂ, ਉਹ ਦਿੰਦਾ ਨਹੀਂ, ਸਾਨੂੰ ਵੀ ਨਹੀਂ ਦਿੰਦਾ, ਉਹ ਬੱਚਿਆਂ ਨੂੰ ਨਹੀਂ ਦਿੰਦਾ, ਉਹ ਸਾਡੀਆਂ ਜਿਹੜੀਆਂ ਕਿਤਾਬਾਂ ਮੋੜ ਜਾਂਦੇ ਹੈਗੇ। ਇਸ ਵਾਸਤੇ ਸਾਨੂੰ ਬੜੀ ਪ੍ਰੋਬਲਮ ਹੈਗੀ ਆ। ਇਸ ਵਾਸਤੇ ਅਸੀਂ ਤਾਂ ਕਹਿੰਦੇ ਵੀ ਇਨਸਾਫ ਦਵਾਇਆ ਜਾਵੇ। ਇਹਨੂੰ ਪਤਾ ਨਹੀਂ ਕਿਉਂ ਨਹੀਂ ਰੋਕ ਰਹੇ ਇਹ ਸਕੂਲ ਵਾਲੇ ਵੀ ਔਰ ਨਾ ਕੋਈ ਸਰਕਾਰ ਵਾਲੇ। ਮੈਨੂੰ ਤਾਂ ਸਮਝ ਨਹੀਂ ਲੱਗਦੀ ਸਰਕਾਰ ਤਾਂ ਕਿੱਥੇ ਸੁੱਤੀ ਪਈ ਹੈ, ਸਰਕਾਰ ਕਿੱਥੇ ਸੁੱਤੀ ਪਈ ਹੈ।
ਕਿਤਾਬਾਂ 'ਚ ਪ੍ਰੋਬਲਮ ਕੀ ਹੈ ਜਿਹੜੀਆਂ ਇਹ?
ਪ੍ਰੋਬਲਮ ਇਹ ਹੈ ਵੀ ਜਿਹੜੀਆਂ ਕਿਤਾਬਾਂ ਹੈਗੀਆਂ ਇਹ ਡੁਪਲੀਕੇਟ ਛਪਦੀਆਂ। ਇੱਕ ਕਿਤਾਬ ਜਿਹੜੀ ਡੁਪਲੀਕੇਟ ਕਿਤਾਬ ਹੈਗੀ ਉਹਦੇ 'ਤੇ ਕੋਈ ਐਡਰੈਸ ਨਹੀਂ, ਕੋਈ ਉਹਦਾ ਪਤਾ ਨਹੀਂ ਲੱਗਦਾ ਵੀ ਕਿੱਥੋਂ ਮਿਲਣੀ ਹੈ। ਇਹ ਕਿਤਾਬ ਚਾਲੀ ਪੰਤਾਲੀ ਰੁਪਏ ਕਾਸਟ ਕਰਦੀ ਹੈ, ਜਿਹਦੇ ਵਿੱਚ ਉਹਦਾ ਰੇਟ ਉਹਨਾਂ ਨੇ ਢਾਈ ਸੌ ਰੁਪਏ ਰੱਖਿਆ ਹੋਇਆ। ਉਹਦੇ 'ਤੇ ਦੇਖ ਲਓ ਵੀ ਹੁਣ ਇੱਕ ਬੰਦਾ ਇੱਕ ਕਿਤਾਬ ਦੇ ਵਿੱਚੋਂ ਇਹ ਕਿੰਨਾ ਪ੍ਰੋਫਿਟ ਕਮਾ ਰਿਹਾ।
ਉਹ ਬੱਚਿਆਂ ਦੀ ਤਾਂ ਲੁੱਟ, ਕਿੰਨੀ ਲੁੱਟ ਹੋ ਰਹੀ ਹੈ ਇੱਕ ਕਿਤਾਬ ਦੇ ਵਿੱਚ, ਔਰ ਕਿੰਨੀਆਂ ਕਿਤਾਬਾਂ ਇੱਕ ਸਕੂਲ ਦੇ ਵਿੱਚ, ਇੱਕ ਕਲਾਸ ਦੇ ਵਿੱਚ ਕਿੰਨੀਆਂ ਕਿਤਾਬਾਂ ਲੱਗਦੀਆਂ ਹੈਗੀਆਂ, ਸਾਰਿਆਂ ਦੇ ਵਿੱਚ ਕਿੰਨੀ ਲੁੱਟ ਹੋ ਰਹੀ ਆ। ਔਰ ਇਹ ਤਾਂ ਇਹਨਾਂ ਨੇ ਤਾਂ ਇੱਕ ਬਹੁਤ ਵੱਡਾ ਜਿਹੜਾ ਹੈ ਨਾ ਫਰਾਡ ਕਰ ਰਿਹਾ ਹੈ ਇਹਦੇ ਤੇ।
ਜਿਹੜੀਆਂ ਕਿਤਾਬਾਂ ਦੇ ਐਡਰੈਸ ਲਿਖਿਆ ਹੋਇਆ ਉਹ?
ਹਾਂ, ਜਿਹੜੀਆਂ ਕਿਤਾਬਾਂ, ਕੁਛ ਕਿਤਾਬਾਂ ਜਿਹੜੀਆਂ ਹੈਗੀਆਂ ਜਿਹੜੀਆਂ ਉਹ ਤਾਂ ਸਹੀ ਹੈ, ਉਹ ਉਹ ਦੋ ਜੇ ਇੱਕ ਕਲਾਸ ਨੂੰ ਜੇ ਦਸ ਕਿਤਾਬਾਂ ਲੱਗਦੀਆਂ, ਜੇ ਇੱਕ ਕਿਤਾਬ ਨੂੰ ਦਸ ਕਿਤਾਬਾਂ ਲੱਗਦੀਆਂ ਹੈਗੀਆਂ, ਉਸ 'ਚ ਜੇ ਛੇ ਸਹੀ ਹੈ ਤੇ ਚਾਰ ਇਹ ਆਪਣੀਆਂ ਡੁਪਲੀਕੇਟ ਲਵਾ ਦਿੰਦੇ ਆ। ਉਹ ਅਸੀਂ ਛੇ ਨੂੰ ਕੀ ਕਰੀਏ ਜਦੋਂ ਸਾਨੂੰ ਚਾਰ ਨਹੀਂ ਮਿਲਦੀਆਂ? ਜੇ ਚਾਰ ਅਸੀਂ ਇਹਦੇ ਕੋਲ ਲੈ ਕੇ ਜਾਂਦੇ, ਦਿੰਦੇ ਨਹੀਂ ਸਾਨੂੰ, ਕਹਿੰਦੇ ਵੀ ਸਾਡੇ ਕੋਲ ਹੈ ਨਹੀਂ, ਤੁਸੀਂ ਪਬਲਿਸ਼ਰ ਤੋਂ ਮਿਲਾਓ।
ਕੀ ਕਹਿ ਦਿੰਦੇ?
ਪਬਲਿਸ਼ਰ ਹੈ ਹੀ ਨਹੀਂ, ਉਹ ਤਾਂ ਸਾਨੂੰ ਪਤਾ ਹੀ ਨਹੀਂ ਲੱਗਦਾ, ਉਹ ਕਹਿੰਦੇ ਹੈ ਹੀ ਨਹੀਂ, ਕਿਉਂਕਿ ਇਹਨਾਂ ਦੀਆਂ ਆਪਦੀਆਂ ਛਪਾਈਆਂ ਜਲੰਧਰ ਤੋਂ ਛਪਾਈਆਂ ਹੁੰਦੀਆਂ, ਜਲੰਧਰ ਤੋਂ ਆਪਦੀਆਂ ਉਹ ਡੁਪਲੀਕੇਟ ਛਪਾ ਲੈਂਦੇ ਆ। ਐਡਰੈਸ ਉੱਤੇ ਕੋਈ ਮਸਲਾ ਦੇਤਾ, ਕੋਈ ਦਿੱਲੀ ਦਾ ਦੇਤਾ, ਉਹ ਉੱਥੇ ਹੈ ਹੀ ਨਹੀਂ, ਹੁੰਦਾ ਹੀ ਨਹੀਂ ਕੋਈ। ਇੱਕ ਵਾਰੀ ਮੈਡਮ ਰੂਹੀ ਦੁੱਗ ਸੀ, ਜਦੋਂ ਡੀ ਸੀ ਸਾਹਿਬ ਸੀ ਉਦੋਂ ਮਿਲੇ, ਉਹਨਾਂ ਨੇ ਕਹਿੰਦੇ ਮੈਂ ਕਾਰਵਾਈ ਕਰੂੰ, ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ ਫੇਰ ਦੁਬਾਰਾ ਮਿਲੇ, ਉਹ ਕਹਿੰਦੇ ਵੀ ਹਾਂ ਰਹਿ ਗਿਆ ਤੁਹਾਡਾ ਕੰਮ ਤੇ ਕੋਈ ਨਹੀਂ ਕਰਾਂਗੇ ਫੇਰ। ਉਸ ਤੋਂ ਬਾਅਦ ਟਰਾਂਸਫਰ ਹੋ ਗਈ ਉਹਦੀ। ਆਹ ਜਿਹੜਾ ਨਵੇਂ ਡੀ ਸੀ ਸਾਹਿਬ ਆਏ ਆ, ਇਹਨਾਂ ਨੇ ਸਪੈਸ਼ਲ ਸਾਡੇ ਐਮ ਐਲ ਏ ਦੇ ਸਾਹਮਣੇ ਗੱਲ ਕਹੀ ਹੈ ਵੀ ਇਹਦੇ ਤੇ ਕਾਰਵਾਈ ਬਣਦੀ ਆ, ਔਰ ਇਹ ਅਖਬਾਰ 'ਚ ਵੀ ਲੱਗੀ ਆ। ਇਹ ਕਿਹੜੀ ਤਰੀਕ ਦੀ ਸੀਗੀ? ਉਨੱਤੀ ਸਤੰਬਰ ਦੇ ਅਖਬਾਰ ਦੇ ਵਿੱਚ ਵੱਡੀ ਖਬਰ ਲੱਗੀ ਇਹ ਵੀ ਇਹਨਾਂ ਦੇ ਉੱਤੇ ਕਾਰਵਾਈ ਕਰਾਂਗੇ ਅਸੀਂ। ਅੱਜ ਤੱਕ ਕਾਰਵਾਈ ਨਹੀਂ ਹੋਈ ਹੈ।
ਕਿੰਨੇ ਸਾਲਾਂ ਤੋਂ ਲੱਗੇ ਹੋਏ ਇਸ ਕੰਮ?
ਅਸੀਂ ਤਿੰਨ ਸਾਲਾਂ ਤੋਂ ਲੱਗੇ ਹੋਏ ਹਾਂ। ਤਿੰਨਾਂ ਸਾਲਾਂ ਵਿੱਚ ਆਹ ਤੀਜਾ ਚੌਥਾ ਜਿਹੜਾ ਸੀਜ਼ਨ ਆ ਰਿਹਾ ਸਾਡਾ, ਅਸੀਂ ਭੁੱਖੇ ਦੇ ਭੁੱਖੇ ਬੈਠੇ ਹਾਂ। ਇਹ ਬੰਦਾ ਕਰੋੜਾਂ ਰੁਪਈਆ ਇਕੱਲਾ ਇੱਕ ਇਕੱਲੇ ਸਕੂਲ ਦੀ ਮਿਲੀ ਭੁਗਤ ਨਾਲ ਕਮਾ ਰਿਹਾ ਹੈ।
ਵੈਸੇ ਸਹੀ ਸਹੂਲਤਾਂ ਜਨਵਰੀ ਵਿੱਚ ਲਿਸਟ ਨੂੰ ਓਪਨ ਕਰਨੀ ਚਾਹੀਦੀ ਹੈ। ਲਿਸਟ ਲਈ ਕੋਈ ਇਹਨਾਂ ਨੇ ਦੱਸਦੇ ਨਹੀਂ ਪਏ ਕਿ ਕੀ ਕਰਦੇ ਕੀ ਨਹੀਂ ਕਰਦੇ ਪਏ। ਇਹ ਲਿਸਟ ਜਾਰੀ ਕਰਕੇ ਵੀ ਪਬਲਿਸ਼ਰ ਨੂੰ ਫੋਨ ਕਰਨ ਦੇ ਕਿਤਾਬਾਂ ਦੇਣੀਆਂ। ਲਾਸਟ ਇਹਨਾਂ ਨੇ ਲਿਸਟ ਕੀਤੀ ਸੀ ਛੱਬੀ ਫਰਵਰੀ ਨੂੰ ਲਾਸਟ ਜਾਰੀ ਕੀਤੀ ਲਿਸਟ, ਉਲਟਾ ਇਹਨਾਂ ਨੇ ਫੋਨ ਕਰਤਾ ਪਬਲਿਸ਼ਰ ਨੂੰ, ਕਿਤਾਬਾਂ ਦੇਣੀਆਂ ਇਹਨਾਂ ਨੂੰ। ਤੇ ਨਾਲ ਤਾਂ ਲਿਸਟਾਂ ਨੂੰ ਦੇ ਦਿੰਦੇ ਆ, ਨਾਲੇ ਫੋਨ ਕਰਦੇ ਕੰਪਨੀ ਨੂੰ, ਕਿਤਾਬਾਂ ਨਾ ਦਿਓ ਉਹਨਾਂ ਨੂੰ।
ਫਿਰ ਕੀ ਪ੍ਰਬੰਧ ਕਰਦੇ ਹੋ ਤੁਸੀਂ?
ਫਿਰ ਪ੍ਰਬੰਧ ਕੇ ਸੱਟ ਵੇਚਦੇ ਨਹੀਂ ਜੀ, ਸਾਡੇ ਸੱਟ ਦੇ ਰਹਿੰਦੇ, ਸਾਡੇ ਤੋਂ ਪਿੱਛੇ ਲੈਂਦੇ ਨਹੀਂ। ਪੇਰੈਂਟਸ ਪੂਰਾ ਸੱਟਾ ਕੇ ਭਲ ਤੋਂ ਪੂਰੀ ਕਿਤਾਬ ਵਿਕੂਗੀ, ਅੱਧੀ ਕਿਵੇਂ ਵਿਕੂਗੀ?
ਕਿੰਨੇ ਅਫਸਰ ਬਦਲ ਗਏ ਤੁਹਾਡੇ ਇਸ ਮਗਰ?
ਇਹ ਸਾਡੇ ਤਿੰਨ ਤਾਂ ਡੀ ਸੀ ਸਾਹਿਬ ਚੇਂਜ ਹੋ ਗਏ ਜੀ ਤੇ ਤਿੰਨ ਹੋ ਗਏ ਐਸ ਡੀ ਐਮ ਚੇਂਜ ਹੋ ਗਏ ਜੀ। ਉਹ ਜਿਹੜਾ ਨਵਾਂ ਅਫਸਰ ਆਉਂਦਾ ਉਹ ਕਹਿੰਦੇ ਕਰਦੇ ਆ ਜੀ ਐਕਟਿਵ ਵੀ। ਡੀ ਸਾਹਿਬ ਨੂੰ ਮਿਲੇ ਸੀ, ਉਹ ਕਹਿੰਦੇ ਅਸੀਂ ਇਹਨਾਂ ਦੇ ਰਿਪੋਰਟ ਵੀ ਲਿਖ ਕੇ ਦਿੱਤੀ, ਡੀ ਸਾਹਿਬ ਨੇ ਕਾਰਵਾਈ ਕੀਤੀ ਜਾਊਗੀ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ।